ਹੈਲੋ ਜੀ, SAT SHREE AAKAL। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਸਵੇਰ ਦਾ ਟਾਈਮ ਆ ਤੇ ਹੁਣ ਇੱਥੇ ਵੱਜ ਚੁੱਕੀ ਨੇ ਪੰਜ ਤੇ ਠੰਡ ਬਹੁਤ ਜ਼ਿਆਦਾ ਹੈ ਹੋ ਗਈ ਹੁਣ ਹਨਾ, ਸਵੇਰੇ ਸਵੇਰੇ ਧੁੰਦ ਪਈ ਪਈ ਹੈ। ਤੇ ਮੈਂ ਹੁਣ ਇੱਥੇ ਪੀਣ ਲੱਗੀ ਸੀਗੀ ਚਾਹ। ਆਪਾਂ ਨਹਾ ਧੋ ਲੈ ਲਿਆ ਤੇ ਹੁਣ ਮੈਂ ਚਾਹ ਪੀ ਕੇ ਜਾਣ ਲੱਗੀ ਸੀਗੀ ਪਸ਼ੂਆਂ ਕੋਲ ਨੂੰ। ਪਹਿਲਾਂ ਮੈਂ ਕਿਹਾ ਚਾਹ ਪੀ ਲਈਏ, ਨਾਲੇ ਅੱਜ ਬਲੌਗ ਸਵੇਰੇ ਸਾਜਰੇ ਸਾਜਰੇ ਸਟਾਰਟ ਕਰ ਲਈਏ ਹਨਾ। ਤੁਹਾਨੂੰ ਸਾਜਰੇ ਸਾਜਰੇ ਬਲੌਗ ਸਟਾਰਟ ਕਰਤਾ ਅੱਜ। ਤੇ ਠੰਡ ਲੱਗ ਰਹੀ ਹੈ, ਠੰਡੇ ਪਾਣੀ ਸੀਗਾ, ਠੰਡੇ ਪਾਣੀ ਨਾਲ ਸਵੇਰੇ ਸਵੇਰੇ ਨਹਾ ਕੇ ਨਾ ਪਹਿਲਾਂ ਪਹਿਲਾਂ ਠੰਡ ਲੱਗਦੀ ਹੈ, ਜਦੋਂ ਨਾ ਕੰਮ ਕਾਰ ਦੇ ਵਿੱਚ ਲੱਗ ਜਾਂਦੇ ਆ ਨਾ ਫਿਰ ਸਰੀਰ ਗਰਮ ਹੋ ਜਾਂਦਾ, ਫਿਰ ਨਹੀਂ ਠੰਡ ਮਹਿਸੂਸ ਹੁੰਦੀ ਹੈਗੀ। ਤੇ ਮੈਂ ਇੱਥੇ ਲੱਗੀ ਸੀਗੀ ਚਾਹ ਪੀਣ। ਬੱਚੇ ਚਾਹ ਨਹੀਂ ਪੀ ਕੇ ਜਾਂਦੇ ਹੈਗੇ, ਉੱਦਾਂ ਹੀ ਚਲੇ ਜਾਂਦੇ ਨੇ। ਤੇ ਉਹ ਗਏ ਨੇ ਪ੍ਰਭਾਤ ਫੇਰੀ ਤੇ, ਬਿਨਾਂ ਚਾਹ ਪੀਤੇ ਨਿਕਲ ਜਾਂਦੇ ਨੇ ਉੱਥੇ ਹੀ। ਹੁਣ ਜਦੋਂ ਨਾ ਮਤਲਬ ਪ੍ਰਭਾਤ ਫੇਰੀ ਸਮਾਪਤ ਹੋਊਗੀ ਫਿਰ ਚਾਹ ਵਗੈਰਾ ਮਿਲਦੀ ਹੁੰਦੀ ਹੈ, ਫਿਰ ਉੱਥੇ ਪੀਣਗੇ, ਆ ਕੇ ਫਿਰ ਨਹੀਂ ਪੀਂਦੇ ਹੈਗੇ। ਮੈਂ ਕਹਿੰਦੀ ਨਾ ਘੁੱਟ ਘੁੱਟ ਪੀ ਜਾ ਕਰੋ ਵੀ ਠੰਡ 'ਚ ਜਾਣਾ। ਬਣਾ ਤਾਂ ਮੈਂ ਦਿੰਦੀ ਉਹਨਾਂ ਨੂੰ ਪਰ ਪੀਂਦੇ ਨਹੀਂ ਹੈਗੇ। ਹਾਲੇ ਤਾਂ ਪਿੰਡ 'ਚ ਬੋਲਦੇ ਨੇ, ਹਾਲੇ ਤਾਂ ਟਾਈਮ ਲੱਗੂਗਾ। ਛੇ ਕੁ ਵਜੇ ਮੇਲਾ ਸਮਾਪਤੀ ਹੁੰਦੀ ਹੁੰਦੀ ਸ਼ਾਇਦ। ਲਓ ਜੀ, ਆਪਾਂ ਬੈਠ ਕੇ ਪੀ ਲਈਏ ਚਾਹ, ਉਸ ਤੋਂ ਬਾਅਦ ਚੱਲਦੇ ਹਾਂ ਪਸ਼ੂਆਂ ਨੂੰ ਧਾਰਾਂ ਚੋਣ ਚੱਲਦੇ ਹਾਂ। ਕਾਫੀ ਟਾਈਮ ਲੱਗ ਜਾਂਦਾ ਧਾਰਾਂ ਚੋਣ ਨੂੰ। ਪਹਿਲਾਂ ਜਾ ਕੇ ਗੋਹਾ ਵਗੈਰਾ ਖਿੱਚ ਕੇ ਫਿਰ ਪੱਠੇ ਪਾ ਕੇ ਫਿਰ ਧਾਰਾਂ ਚੋਵਾਂਗੇ। ਤੇ ਚਲੋ ਜੀ, ਫਿਰ ਤੁਹਾਨੂੰ ਮਿਲਾਂਗੇ ਦਿਨ 'ਚ। ਹੁਣ ਆਪਾਂ ਵਲੌਗ ਦੀ ਸਟਾਰਟਿੰਗ ਆਪਣੀ ਸਾਜਰੇ ਸਾਜਰੇ ਹੋ ਗਈ, ਫਿਰ ਦਿਨ 'ਚ ਮਿਲਦੇ ਹਾਂ।
ਲਓ ਜੀ, ਸਵੇਰ ਦੀ ਹੁਣ ਤੁਹਾਨੂੰ ਮਿਲ ਰਹੀ ਹਾਂ। ਸਵੇਰ ਦਾ ਜਿੱਦਾਂ ਬਲੌਗ ਸਟਾਰਟ ਕਰਿਆ, ਆਪਾਂ ਨੇ ਕੁਛ ਨਹੀਂ ਬਣਾਇਆ ਹੈਗਾ। ਕੀ ਕਰਾਂ, ਇਕੱਲੇ ਨੂੰ ਕੰਮ ਬਹੁਤ ਔਖਾ ਹੋਇਆ ਪਿਆ। ਸਾਰੇ ਕੰਮ ਕਦੇ ਉੱਧਰ ਨੂੰ ਭੱਜ, ਕਦੇ ਉੱਧਰ ਨੂੰ ਭੱਜ, ਕਦੇ ਪਸ਼ੂਆਂ 'ਚ, ਕਦੇ ਘਰ ਦਾ, ਬਹੁਤ ਹੋਇਆ ਪਿਆ ਸਾਰੇ ਪਾਸੇ। ਟੇਕ ਨਹੀਂ ਭੋਰਾ ਵੀ ਜਦ ਕੁਛ ਫੜਦੇ। ਹੁਣ ਮੈਂ ਧਾਰਾਂ ਧੁਰਾਂ ਚੋ ਕੇ ਆ ਗਈ ਤੇ ਦੁੱਧ ਵੀ ਆਪਾਂ ਨੇ ਪਾਤਾ ਤੇ ਇੱਥੇ ਮੇਰੇ ਧਰੇ ਹੋਈਆਂ ਨੇ ਬੱਕਲੀਆਂ। ਆਪਾਂ ਮੱਝ ਨੂੰ ਬੱਕਲੀਆਂ ਪਾਵਾਂਗੇ ਨਾ। ਮੈਂ ਨਾ ਇੱਕ ਵੀਡੀਓ ਦੇਖੀ ਸੀਗੀ ਤੇ ਉਹ ਨਾ ਸੂਈ ਤੋਂ ਬਾਅਦ ਮਤਲਬ ਦੁੱਧ ਤੇ ਲਿਆਉਣ ਲਈ ਨਾ ਮੈਂ ਮੱਝਾਂ ਗਾਵਾਂ ਨੂੰ ਹਨਾ ਮਤਲਬ ਵਧੀਆ ਦੁੱਧ ਚੱਲ ਪੈਂਦੀਆਂ ਨੇ ਇਹਦੇ ਨਾਲ, ਤੇ ਉਹ ਬੱਕਲੀਆਂ ਪਾਉਂਦੇ ਨੇ। ਮੈਂ ਸੋਚਿਆ, ਮੈਂ ਕਿਹਾ ਚਲੋ ਅੱਜ ਹਲੇ ਆਪਾਂ ਵੀ ਹਨਾ ਥੋੜ੍ਹੇ ਦਿਨ ਰਿੰਨ ਕੇ ਪਾ ਕੇ ਦੇਖ ਲੈਂਦੇ ਹਾਂ। ਮੈਂ ਉਸ ਤਰ੍ਹਾਂ ਆਪਣੀ ਦੁੱਧ ਹਲੇ ਚੱਲੀ ਨੀ ਗੀ, ਤਾਂ ਕਰਕੇ ਫਿਰ ਮੈਂ ਕਿਹਾ ਵੀ ਚੱਲ ਬੜੇਵੇਂ ਤਾਂ ਆਪਾਂ ਨੇ ਚਾਰ ਤੇ ਹਨਾ, ਤੇ ਵੀ ਹੁਣ ਬੱਕਲੀਆਂ ਸ਼ੁਰੂ ਕਰਕੇ ਦੇਖ ਲੈਂਦੇ ਹਾਂ, ਪਾ ਕੇ ਦੇਖ ਲੈਂਦੇ ਹਾਂ ਵੀ ਇਹਦਾ ਰਿਜ਼ਲਟ ਕਿਹੋ ਜਿਹਾ। ਪਹਿਲੀ ਵਾਰ ਪਾਉਣ ਲੱਗੀ ਹਾਂ। ਤੇ ਇੱਥੇ ਮੈਂ ਧਰੀਆਂ ਹੋਈਆਂ ਰਿੱਝਣੀਆਂ, ਤੇ ਮੈਂ ਹੁਣ ਤਾਂ ਧਰੀਆਂ ਸੀਗੀਆਂ, ਮੈਂ ਕਿਹਾ ਵੀ ਰਾਤ ਨੂੰ ਜੇ ਸਵੇਰੇ ਬਣਾ ਕੇ ਰੱਖਦੀ ਫਿਰ ਠੰਡੀਆਂ ਹੋ ਜਾਂਦੀਆਂ ਨੇ। ਕੋਈ ਵੀ ਹੈ ਨਾ ਦਲੀਆ ਵਗੈਰਾ ਜੋ ਕੁਛ ਮਰਜ਼ੀ ਜਿਹੜਾ ਆਪਾਂ ਬੜੇਵੇਂ ਵਗੈਰਾ ਰਹਿੰਦੇ ਆ, ਉਹ ਠੰਡੇ ਹੋ ਜਾਂਦੇ ਸ਼ਾਮ ਨੂੰ ਪਾਉਣ ਲੱਗੇ, ਵੀ ਚੱਲ ਇਹ ਕੋਸੇ ਕੋਸੇ ਜਿਹੇ ਰਹਿਣਗੇ ਹੁਣ, ਤਾਂ ਕਰਕੇ ਮੈਂ ਇਸ ਵੇਲੇ ਧਰੇ ਨੇ। ਤੇ ਵਿੱਚ ਇਹਦੇ ਫਿਰ ਮੈਂ ਉਹ ਪਾਉਣੀ ਸੀਗੀ ਕਲਗੰਦ ਕਾੜੇ ਵਾਲੀ, ਵੀ ਵਿੱਚੇ ਪਾ ਦਾਂਗੇ, ਸਮਾਰ ਕੇ ਰਿੰਨ ਲਾਂਗੇ ਇਹਨਾਂ ਨੂੰ। ਸੇਕ ਤਾਂ ਬਹੁਤ ਆ ਚੁੱਲ੍ਹੇ ਦਾ। ਤੇ ਮੈਂ ਹਲੇ ਦਾਲ ਸਬਜ਼ੀ ਕੋਈ ਨਹੀਂ ਬਣਾਈ ਹੈਗੀ, ਉਹ ਬਣਾਉਣੀ ਹੈ। ਮੈਂ ਕਿਹਾ ਨਾਲੇ ਹੁਣ ਇੱਥੇ ਅੱਗ ਬਲਦੀ ਆ ਹਨਾ, ਕੋਲੇ ਰਿੰਨ ਲੈਂਦੇ ਆ ਤੇ ਕੋਲੇ ਆਪਾਂ ਲਸਣ ਵਗੈਰਾ ਛਿੱਲ ਲੈਂਦੇ ਹਾਂ। ਹਾਲੇ ਤਾਂ ਕੱਖ ਖਾਂਦੇ ਨੇ ਪਸ਼ੂ ਹਨਾ, ਫੇਰ ਜਾਊਂਗੀ ਪਾਣੀ ਪਿਲਾਉਣ। ਇਸ ਵੇਲੇ ਆ ਕੇ ਤਾਂ ਦਿਨ ਬਿਲਕੁਲ ਨਹੀਂ ਖੜਦਾ ਹੈਗਾ, ਉਹ ਹਨੇਰਾ ਹੋ ਜਾਂਦਾ। ਦਿਨ ਤਾਂ ਬੜੇ ਹੀ ਚਾਹੀਦੇ ਨੇ ਹਨਾ, ਜਿਹੜੇ ਗਰਮੀਆਂ 'ਚ ਦਿਨ ਹੁੰਦੇ ਉਹੀ ਦਿਨ ਚਾਹੀਦੇ ਨੇ। ਸਿਆਲਾਂ 'ਚ ਮਤਲਬ ਇਹੋ ਜਿਹੇ ਦਿਨਾਂ 'ਚ ਕੰਮ ਕਰਨ ਨੂੰ ਵੱਧ ਜੀਅ ਕਰਦਾ ਹੁੰਦਾ ਤੇ ਹਨੇਰਾ ਹੋ ਜਾਂਦਾ। ਗਰਮੀ 'ਚ ਊਂ ਤਪੀ ਜਾਂਦਾ ਬੰਦਾ ਸਾਰੀ ਦਿਹਾੜੀ, ਉਦੋਂ ਕੰਮ ਨਹੀਂ ਹੁੰਦਾ ਹੈਗਾ। ਸਾਜਰੇ ਉਹ ਐਂ ਹੁੰਦਾ ਵੀ ਸਾਜਰੇ ਸਾਜਰੇ ਕੰਮ ਕਰਕੇ ਅੰਦਰ ਵੜ ਜਾਓ, ਸਿਖਰ ਦੁਪਹਿਰਾ ਹੋ ਗਿਆ। ਤੇ ਗਰ ਸਿਆਲਾਂ 'ਚ ਜੇ ਕੰਮ ਨੂੰ ਜੀਅ ਕਰਦਾ ਫਿਰ ਹਨੇਰੇ ਹੋਣ ਲੱਗ ਜਾਂਦੇ ਨੇ ਸਾਜਰੇ। ਨਾਲੇ ਹਾਲੇ ਟਾਈਮ ਕੁਛ ਵੀ ਨਹੀਂ ਹੋਇਆ ਮਤਲਬ ਸਾਢੇ ਕੁ ਪੰਜ ਵਜੇ ਦਾ ਟਾਈਮ ਆ। ਮੋਬਾਇਲ 'ਚ ਤਾਂ ਚਾਨਣਾ ਲੱਗਦਾ ਹੋਣਾ, ਵੈਸੇ ਹਨੇਰਾ ਹੋ ਗਿਆ। ਥੋੜ੍ਹਾ ਜਿਹਾ ਲਸਣ ਛਿੱਲ ਲੂੰਗੀ ਤੇ ਦੋ ਪਿਆਜ਼ ਪਾਵਾਂਗੇ, ਦੋ ਪਾਵਾਂਗੇ ਆਲੂ। ਆਪਾਂ ਬਣਾਵਾਂਗੇ ਸੋਇਆਬੀਨ ਦੀਆਂ ਬੜੀਆਂ, ਸਹਿਜਪ੍ਰੀਤ ਦੇ ਫੇਵਰੇਟ ਨੇ। ਤੇ ਅੱਜ ਸਵੇਰੇ ਸਾਗ ਨੂੰ ਨੱਕ ਬੁੱਲ ਜਿਹਾ ਮਾਰਦਾ ਸੀ, ਕਹਿੰਦਾ ਅੱਜ ਫੇਰ ਸਾਗ, ਨਾਲੇ ਰਾਤ ਹੀ ਖਾਧਾ। ਪਤਾ ਨਹੀਂ ਉਹਨੂੰ ਨਹੀਂ ਪਸੰਦ ਹੈਗਾ ਇੰਨਾ ਸਾਗ, ਜਸਕਰਨ ਸਾਡਾ ਖਾ ਲੈਂਦਾ। ਹੁਣ ਇਹਨੂੰ ਬੜੀਆਂ ਪਸੰਦ ਨੇ, ਮੈਂ ਕਿਹਾ ਚੱਲ ਬੜੀਆਂ ਬਣਾ ਲੈਂਦੇ। ਬੜੀਆਂ ਦੇ ਨਾਲ ਤਾਂ ਜੇ ਉਹਨੂੰ ਪਤਾ ਲੱਗ ਗਿਆ ਬੜੀਆਂ ਬਣਾਈਆਂ, ਉਹਨੇ ਕਹਿ ਦੇਣਾ ਮੰਮੀ ਚੌਲ ਬਣਾ, ਚੌਲ ਖਾ ਕੇ ਖੁਸ਼ ਆ। ਲਓ ਜੀ ਮੈਂ ਛਿੱਲ ਲਾਂ ਸਾਰਾ ਕੁਛ ਤੇ ਫੇਰ ਮਿਲਦੇ ਆ ਤੁਹਾਨੂੰ ਤੜਕਾ ਲਾਉਣ ਲੱਗੇ। ਹਾਂ, ਲਓ ਜੀ, ਆਪਾਂ ਨੇ ਤੜਕਾ ਧਰਤਾ ਹੁਣ ਤੇ ਬੜੀਆਂ ਭਿਉਂ ਕੇ ਰੱਖਤੀਆਂ, ਜਾਂ ਸਮਾਰ ਕੇ ਭੇਜੇ ਜਾਣਗੀਆਂ। ਨੂਨ ਪਾਉਣੇ ਵਾਲਾ ਇਹਦੇ ਵਿੱਚ।
ਮੰਮੀ ਦੋ ਘੱਟ ਦਈ, ਦੋ ਘੱਟ
ਹੂੰ ਹੈ ਇੱਥੇ ਦੇਖ, ਮਸ਼ੀਨ ਤੇ ਪਿਆ ਹੋਊ ਪੁੱਤ,
ਦੇ ਜਾ ਦੇ
ਪਰ ਤੜਕਾ ਧਰਿਆ ਹੋਇਆ ਰਾਜੇ,
ਚੱਲ ਦੇ ਦੇ, ਬਾਅਦ ਚ ਦੇਖਦਾ ਹੋਊਗਾ।
ਤੜਕਾ ਜਲ ਜਾਣਾ ਮੇਰਾ।
ਪੱਟੀ ਕਿੱਥੇ ਆ?
ਹੈ
ਪੱਟੀ ਪੱਟੀ ਬੈਟ ਖੋਲਣ।
ਕੱਲ ਨੂੰ ਜੀ ਆਪਣੇ ਆਉਣੀ ਆ ਬਾਬੇ ਸੁੰਦਰ ਦਾਸ ਦੇ ਸਟੇਡੀਅਮ 'ਚ ਪ੍ਰਭਾਤ ਫੇਰੀ, ਤੇ ਆਪਣੇ ਘਰ ਵੀ ਆਊਗੀ, ਆਪਾਂ ਅਰਦਾਸ ਕਰਾਵਾਂਗੇ ਤੇ ਦੇਖਾਂਗੇ ਜੇ ਬਲੌਗ ਬਣ ਗਿਆ ਪ੍ਰਭਾਤ ਫੇਰੀ ਦਾ ਜ਼ਰੂਰ ਬਣਾਵਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਅੱਗੇ ਤਾਂ ਆਪਾਂ ਬੁਲਾਉਂਦੇ ਹੁੰਦੇ ਹਾਂ, ਜਦੋਂ ਲਾਸਟ ਵਾਲਾ ਦਿਨ ਹੁੰਦਾ ਉਦੋਂ ਬੁਲਾਉਂਦੇ ਹੁੰਦੇ ਆ, ਤੇ ਉਦੋਂ ਨਾ ਫਿਰ ਕੀ ਆ, ਬਹੁਤ ਜ਼ਿਆਦਾ ਘਰ ਹੁੰਦੇ ਨੇ, ਮਤਲਬ ਉਹ ਅੱਡਾ ਨਾ ਜਿੱਥੇ ਆਪਣਾ ਆਪਣੇ ਘਰ ਤੋਂ ਅੱਡਾ ਬਹੁਤ ਦੂਰ ਆ, ਮਤਲਬ ਹੈਗਾ ਕਿਲੋਮੀਟਰ, ਉੱਥੇ ਤੱਕ ਜਾਂਦੇ ਨੇ। ਫਿਰ ਪ੍ਰਭਾਤ ਫੇਰੀ ਲੈ ਕੇ ਬਹੁਤ ਜ਼ਿਆਦਾ ਘਰ ਆਉਂਦੇ ਨੇ ਨਾ, ਖੜਦੇ ਖੜਦੇ ਜਾਂਦੇ ਹੁੰਦੇ ਆ, ਮਤਲਬ ਹਰ ਇੱਕ ਦੇ ਘਰ ਅਰਦਾਸ ਕਰਦੇ। ਫਿਰ ਉਸ ਉਸ ਦਿਨ ਨਾ ਭੱਜੋ ਭੱਜ ਦੇ ਵਿੱਚ ਮਤਲਬ ਖੜਦੇ ਨੀਗੇ ਬੜਾ ਟਾਈਮ, ਫਿਰ ਜਾਈ ਜਾਂਦੇ ਨੇ। ਤਾਂ ਕਰਕੇ ਹੁਣ ਨਾ ਸੋਚਿਆ ਵੀ ਚਲੋ ਬਾਬਾ ਜੀ ਦੇ ਆਉਣੀ ਆ ਇੱਥੇ ਸਟੇਡੀਅਮ ਦੇ ਵਿੱਚ, ਵੀ ਆਪਾਂ ਅਰਦਾਸ ਕੱਲ੍ਹ ਨੂੰ ਹੀ ਕਰਵਾ ਦਾਂਗੇ। ਤੇ ਜਿਹੜਾ ਤੁਹਾਡੇ ਨਾਲ ਜ਼ਰੂਰ ਬਲੌਗ ਸ਼ੇਅਰ ਕਰਾਂਗੇ। ਦੇਖਦੇ ਹਾਂ ਕਦੋਂ ਕੁ ਆਉਂਦੇ ਨੇ, ਕਿੰਨੇ ਕੁ ਵਜੇ, ਤੇ ਬਲੌਗ ਬਣਾ ਲਾਂਗੇ ਆਪਾਂ।
ਮੈਂ ਬੜੀ ਲਿਆ ਕੇ ਦੇਈ।
ਉਹ ਤਾਂ ਆਪਾਂ ਤੋਂ ਨਹੀਂ ਜਾ ਹੁੰਦਾ ਹੈਗਾ ਹਨਾ, ਤੇ ਚਲੋ ਇੱਥੇ ਤੁਹਾਨੂੰ ਦਰਸ਼ਨ ਕਰਾ ਦਾਂਗੇ। ਕਾਫੀ ਮਤਲਬ ਉੱਥੇ ਗਰਾਊਂਡ ਦੇ ਵਿੱਚ ਕਾਫੀ ਟਾਈਮ ਖੜ ਕੇ ਜਾਂਦੇ ਹੁੰਦੇ ਨੇ, ਪੰਜ ਦਸ ਮਿੰਟ ਲਾ ਜਾਂਦੇ ਨੇ। ਬਣਾ ਲਾ ਬਸ ਤੜਕਾ ਆਪਣਾ ਭੁੱਜ ਗਿਆ, ਹੁਣ ਨੂਨ ਮਿਰਚ ਪਾ ਦਈਏ ਇਹਦੇ ਵਿੱਚ।
ਮੰਮੀ ਦੇ ਦਾ ਪੱਟੀ ਪੱਟੀ ਪੱਟੀ
ਹਾਂ, ਕੀ ਚੀਜ਼ ਹੈ? ਜਸਕਰਨ ਬਸ ਏਦਾਂ ਹੀ ਹਾਕਾ ਮਾਰੀ ਜਾਂਦਾ। ਆਪ ਚੱਕ ਲੈ ਰਾਜਾ ਚੀਜ਼, ਤੈਨੂੰ ਪਤਾ ਤਾਂ ਹੈਗਾ ਮੰਮੀ ਤੜਕਾ ਲਾ ਰਹੀ ਹੈ।
ਦੇ ਦਾ ਦੇ ਦਾ।
ਪਹਿਲਾਂ ਆਪਾਂ ਨਾ ਮਸਾਲੇ ਦੇ ਵਿੱਚ ਭੁੰਨ ਲਾਂਗੇ ਇਹਨਾਂ ਨੂੰ, ਬੜੀਆਂ ਨੂੰ, ਬਾਅਦ 'ਚ ਤਰੀ ਪਾ ਦਾਂਗੇ ਫਿਰ, ਜਿਹੜੀ ਆ ਜਿੰਨੀ ਕੁ ਲੋੜ ਹੋਊ ਉਨੀ ਕੁ ਆਪਾਂ ਪਾਣੀ ਪਾ ਦਾਂਗੇ ਬਾਅਦ ਚ ਦੇ ਵਿੱਚ।
ਚਲੋ ਜੀ, ਮੈਂ ਨਾ ਹੁਣ ਇਹਨੂੰ ਢੱਕ ਕੇ ਨਾ ਮਾੜਾ ਜਿਹਾ ਬਸ ਆਹ ਮਸਾਲਾ ਜਿਹਾ ਰਿੱਝ ਲਵੇ, ਇਹਦੇ ਵਿੱਚ ਤਰੀ ਹੋਰ ਪਾ ਕੇ ਫਿਰ ਜਾ ਕੇ ਆਉਂਦੀ, ਪਸ਼ੂਆਂ ਨੂੰ ਪਾਣੀ ਪਿਲਾ ਕੇ ਆਉਂਦੀ ਹਾਂ ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਹਾਂ। ਲਓ ਜੀ, ਆਪਣੀ ਸਬਜ਼ੀ ਹੋ ਗਈ ਬਣ ਕੇ ਤਿਆਰ ਤੇ ਮੈਂ ਧਨੀਆ ਵੀ ਪਾਤਾ ਸੀਗਾ ਲਿਆ ਕੇ ਤੇ ਧਨੀਆ ਤੋੜ ਲਿਆਈ ਸੀਗੀ ਮੈਂ ਜਾਂ ਨਾ ਇਹਨੂੰ ਧਰ ਕੇ ਗਈ, ਥੋੜ੍ਹਾ ਜਿਹਾ ਉਬਾਲਾ ਮਾਰ ਗਈ, ਬਾਹਰ ਡੁੱਲ ਗਈ ਸੀਗੀ। ਸਬਜ਼ੀ ਦਾ ਕਲਰ ਦੇਖੋ ਕਿੰਨਾ ਵਧੀਆ ਆ। ਤੇ ਚਲੋ ਜੀ, ਹੁਣ ਮੈਂ ਬੱਚਿਆਂ ਨੂੰ ਦੇ ਦਾਂ ਰੋਟੀ ਪਾ ਕੇ ਤੇ ਆਪਾਂ ਵੀਡੀਓ the and ਵੀ ਇੱਥੇ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।